ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Traveler Sukhdeepdhillon YouTube channel and Facebook page ਤੋਂ dal lake ਦਾ ਵਲੌਗ। ਤੇ ਇਸ ਵਲੌਗ ਦੇ ਵਿੱਚ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਕਿ ਤੁਸੀਂ dal lake ਤੇ ਕਦੋਂ ਜਾਣਾ, ਕਿਵੇਂ ਜਾਣਾ ਤੇ ਉੱਥੇ ਸ਼ਿਕਾਰੇ ਦਾ ਕੀ ਰੇਟ ਹੈ, boating ਦਾ ਕੀ ਰੇਟ ਹੈ ਤੇ ਵਧੀਆ ਮੌਸਮ ਕਿਹੜਾ ਹੈ। ਤੇ ਆਓ ਫਿਰ ਵੇਖਦੇ ਰਹੋ dal lake ਦਾ ਵਲੌਗ ਤੇ ਪੂਰੀ ਇਨਫੋਰਮੇਸ਼ਨ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਚਨਾਨੀ ਨਾਸਰੀ ਟਨਲ, ਜਿਹੜੀ ਲੈਂਥ ਦੇ ਅਨੁਸਾਰ ਨੌ ਪੁਆਇੰਟ ਦੋ ਕਿਲੋਮੀਟਰ ਲੰਬੀ ਹੈ ਤੇ ਏਸ਼ੀਆ ਦੀਆਂ ਸਭ ਤੋਂ ਲੰਬੀਆਂ ਟਨਲਾਂ ਦੇ ਵਿੱਚ ਇਸ ਦਾ ਨਾਮ ਸ਼ੁਮਾਰ ਹੈ। ਬਹੁਤ ਸੋਹਣੀ ਟਨਲ ਹੈ, ਰੰਗ ਬਿਰੰਗੀਆਂ ਲਾਈਟਾਂ ਤੁਹਾਡਾ ਮਨ ਮੋਹ ਲੈਂਦੀਆਂ ਤੇ ਇਸ ਦੇ ਵਿੱਚ ਡਰਾਈਵਿੰਗ ਕਰਨ ਦਾ ਇੱਕ ਆਪਣਾ ਹੀ ਅਨੁਭਵ ਹੈ, ਆਪਣਾ ਹੀ ਇੱਕ ਵੱਖਰਾ ਮਜ਼ਾ ਹੈ। ਤੁਸੀਂ ਆਰਾਮਦਾਰੀ ਨਾਲ ਬਿਨਾਂ ਕਿਸੇ ਕਾਹਲ ਤੋਂ ਇਸ ਟਨਲ ਦੇ ਵਿੱਚ ਜਿਹੜੀ ਹੈਗੀ ਡਰਾਈਵਿੰਗ ਕਰੋ, ਕਾਰ 'ਤੇ ਹੋ ਭਾਵੇਂ ਬਾਈਕ 'ਤੇ ਹੋ, ਤੁਹਾਨੂੰ ਇੱਕ ਵੱਖਰਾ ਅਨੁਭਵ ਮਹਿਸੂਸ ਹੋਵੇਗਾ। ਤੇ ਹੁਣ ਆਪਾਂ ਟਨਲ ਤੋਂ ਬਾਹਰ ਨਿਕਲ ਚੁੱਕੇ ਹਾਂ। ਟਰੱਕਾਂ ਦਾ ਜਿਹੜਾ ਟਰੈਫਿਕ ਹੈ ਇੱਥੇ ਤੁਹਾਨੂੰ ਮਿਲੂਗਾ। ਕਿਆ ਬਾਤ ਹੈ, ਵੇਖ ਰਹੇ ਹੋ, ਬਹੁਤ ਹੀ ਸੁਹਾਵਣਾ ਮੌਸਮ, ਵਿਹਲੀ ਸੜਕ 'ਤੇ ਬੱਦਲਾਂ ਦਾ ਇੱਕ ਆਪਣਾ ਹੀ ਸੁੰਦਰ ਦ੍ਰਿਸ਼। ਬਹੁਤ ਹੀ ਸੋਹਣਾ ਅਨੁਭਵ ਹੁੰਦਾ ਜਦੋਂ ਤੁਸੀਂ srinagar ਵੱਲ ਨੂੰ ਸੜਕ 'ਤੇ ਡਰਾਈਵ ਕਰ ਰਹੇ ਹੁੰਦੇ ਹੋ। ਆਸੇ-ਪਾਸੇ ਤੁਹਾਨੂੰ ਬਹੁਤ ਹੀ ਸੋਹਣੇ ਸਰ੍ਹੋਂ ਦੇ ਪੀਲੇ ਰੰਗ ਦੇ ਬਹੁਤ ਹੀ ਸੁੰਦਰ ਜਿਹੜੇ ਖੇਤ ਦਿਸਣਗੇ। ਜਿਵੇਂ ਜਿਵੇਂ ਤੁਸੀਂ srinagar ਪਹੁੰਚਦੇ ਜਾਓਗੇ, ਤੁਹਾਨੂੰ ਜਿਹੜਾ ਹੈਗਾ ਰਾਤ ਪੈਂਦੀ ਜਾਊਗੀ ਤੇ ਇਹ ਰੰਗ ਬਿਰੰਗੀਆਂ ਜਿਹੜੀਆਂ ਲਾਈਟਾਂ ਹੈ, ਇਹ ਤੁਹਾਡਾ ਹੋਰ ਵੀ ਮਨੋਰੰਜਨ ਕਰਦੀਆਂ ਜਾਣਗੀਆਂ।
ਲੋ ਬਈ, ਚਾਹ ਪਾਣੀ ਦਾ ਟਾਈਮ ਹੈ, ਚਾਹ ਪੀ ਰਿਹਾ srinagar. srinagar dal lake ਵੇਖਣ ਜਾ ਰਹੇ ਆ। ਉਸ ਤੋਂ ਪਹਿਲਾਂ ਸਵੇਰੇ ਸਵੇਰ ਦਾ ਟਾਈਮ ਹੈ, ਸੱਤ ਵੱਜ ਗਏ ਆ ਤੇ ਆਪਾਂ ਇੱਥੋਂ ਪੀ ਕੇ ਚਾਹ ਤੇ dal lake ਵੇਖਦੇ ਆ ਫਿਰ।
ਦੋਸਤੋ, ਆਪਾਂ dal lake ਦੇ ਸ਼ਵੀਨਾ boathouse ਦੇ ਵਿੱਚ ਪਹੁੰਚ ਚੁੱਕੇ ਹਾਂ। ਇਸ boathouse ਦੇ ਵਿੱਚ ਰੰਗ ਬਿਰੰਗੇ ਫੁੱਲ ਤੁਹਾਡਾ ਮਨ ਮੋਹੁੰਦੇ ਨੇ। ਬਹੁਤ ਹੀ ਵਧੀਆ ਖੁੱਲ੍ਹੀ ਜਗ੍ਹਾ ਹੈ ਤੇ ਇਸ ਸ਼ਵੀਨਾ boathouse ਜੋ ਕਿ ਘਾਟ ਨੰਬਰ ਛੇ 'ਤੇ ਮੌਜੂਦ ਹੈ ਤੇ ਇਹਦੇ ਰੂਮ ਵੀ ਪੂਰੇ ਸ਼ਾਨਦਾਰ ਹੈ। ਇਹਦੇ ਵਿੱਚ ਤੁਹਾਨੂੰ ਤਕਰੀਬਨ ਤਿੰਨ ਹਜ਼ਾਰ ਪੈਂਤੀ ਸੌ ਦੇ ਵਿੱਚ ਜਿਹੜਾ ਇੱਕ ਰੂਮ ਵਨ ਨਾਈਟ ਸਟੇ ਦੇ ਵਿੱਚ ਮਿਲ ਜਾਂਦਾ, ਜਿਹਦੇ ਵਿੱਚ ਤੁਸੀਂ ਤਿੰਨ ਚਾਰ ਜਣੇ ਆਰਾਮ ਨਾਲ ਸੋ ਸਕਦੇ ਹੋ। ਅਤੇ dal lake ਦਾ ਨਜ਼ਾਰਾ ਫਿਰ ਅਸੀਂ ਉਸ ਤੋਂ ਬਾਅਦ ਲੈਣਾ ਸ਼ੁਰੂ ਕੀਤਾ। ਜਿਹੜਾ dal lake ਦਾ ਰੈਂਟ ਆ ਦੋਸਤੋ boating ਕਰਨ ਦਾ, ਉਹ ਛੇ ਸੱਤ ਸੌ ਰੁਪਈਆ ਹੈ ਘੱਟੋ ਘੱਟ ਤੁਹਾਨੂੰ ਮਿਲ ਸਕਦਾ। ਥੋੜ੍ਹੀ ਜਿਹੀ ਤੁਸੀਂ ਕੋਸ਼ਿਸ਼ ਕਰੋ, ਜਿਹਦੇ ਵਿੱਚ ਚਾਰ ਪੰਜ ਆਦਮੀ ਜਿਹੜੇ ਹੈਗੇ ਅਲਾਓ ਹੁੰਦੇ ਆ। ਜੇ ਤੁਸੀਂ ਦੋ ਆ ਤਾਂ ਵੀ ਉਹਨਾਂ ਨੇ ਉਨੇ ਪੈਸੇ ਲੈਣੇ, ਜੇ ਤੁਸੀਂ ਚਾਰ ਆ ਤਾਂ ਵੀ ਉਨੇ ਪੈਸੇ ਹੀ ਲੈਣੇ ਆ, ਛੇ ਸੱਤ ਸੌ ਰੁਪਈਆ। ਪਰ ਜੇਕਰ ਤੁਸੀਂ ਜੰਮੂ ਕਸ਼ਮੀਰ srinagar ਟ੍ਰਿਪ 'ਤੇ ਜਾਂਦੇ ਹੋ ਤਾਂ ਜਿਹੜੀ dal lake ਦੇ ਵਿੱਚ boating ਕਰਨੀ ਕਦੇ ਮਿਸ ਨਾ ਕਰੋ। ਇੱਕ ਰਾਤ ਜਿਹੜੀ ਬੋਟਿੰਗ ਹਾਊਸ ਦੇ ਵਿੱਚ ਵੀ ਜ਼ਰੂਰ ਲਗਾਓ, ਤਾਂ ਕਿ ਤੁਹਾਡਾ ਜਿਹੜਾ ਟ੍ਰਿਪ ਹੈ ਉਹ ਸੁਹਾਵਣਾ ਹੋ ਸਕੇ ਅਤੇ ਤੁਸੀਂ ਇਸ ਆਪਣੇ ਜੰਮੂ ਕਸ਼ਮੀਰ ਟ੍ਰਿਪ ਨੂੰ ਜਿਹੜਾ ਇਹਦਾ ਮਜ਼ਾ ਉਹ ਦੁੱਗਣਾ ਕਰ ਸਕਦੇ ਹੋ boating ਕਰਕੇ ਅਤੇ ਇੱਕ ਰਾਤ ਜਿਹੜੀ boathouse ਦੇ ਵਿੱਚ ਲਗਾ ਕੇ। Boathouse ਦੇ ਵਿੱਚ ਜਿਹੜਾ ਰਾਤ ਲਗਾਉਣਾ ਇੱਕ ਆਪਣਾ ਹੀ ਅਨੁਭਵ ਹੈ। dal lake srinagar ਜਿਹੜੀ ਦੀ ਇੱਕ ਮਸ਼ਹੂਰ ਝੀਲ ਹੈ, ਅਠਾਰਾਂ ਕਿਲੋਮੀਟਰ ਦੇ ਖੇਤਰ ਵਿੱਚ ਫੈਲੀ ਹੋਈ ਇਹ ਝੀਲ ਤਿੰਨ ਪਾਸਿਆਂ ਤੋਂ ਜਿਹੜੀ ਪਹਾੜੀਆਂ ਦੇ ਨਾਲ ਘਿਰੀ ਹੋਈ ਹੈ। ਇਹ ਜੰਮੂ ਕਸ਼ਮੀਰ ਦੀ ਦੂਜੀ ਸਭ ਤੋਂ ਵੱਡੀ ਝੀਲ ਹੈ। ਪਾਣੀ ਝਰਨਿਆਂ ਤੋਂ ਅਤੇ ਕਸ਼ਮੀਰ ਘਾਟੀ ਦੀਆਂ ਕਈ ਝੀਲਾਂ ਤੋਂ ਇਹਦੇ ਵਿੱਚ ਆਉਂਦਾ ਹੈ। ਜਿਹੜਾ ਡੱਲ ਝੀਲ ਦਾ ਜੇਕਰ ਤੁਸੀਂ ਟੂਰ ਰੱਖਣਾ ਹੋਵੇ ਤਾਂ ਇਹਦਾ ਸਭ ਤੋਂ ਵਧੀਆ ਜਿਹੜਾ ਮੌਸਮ ਹੁੰਦਾ ਜਾਂ ਸਭ ਤੋਂ ਵਧੀਆ ਸਮਾਂ ਜੋ ਗਿਣਿਆ ਜਾਂਦਾ ਉਹ ਹੈਗਾ ਮਈ ਤੋਂ ਨਵੰਬਰ ਤੱਕ ਦਾ, ਕਿਉਂਕਿ ਉਦੋਂ ਇੱਥੇ ਜਿਹੜਾ ਮਾਹੌਲ ਸੁਹਾਵਣਾ ਹੁੰਦਾ ਅਤੇ ਮੌਸਮ ਵੀ ਠੰਡਾ ਹੁੰਦਾ। ਅਤੇ ਬਾਕੀ ਜਦੋਂ ਵੀ ਚਾਹੋ ਤੁਸੀਂ ਜਾ ਸਕਦੇ ਹੋ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਇਹ ਝੀਲ ਜੰਮ ਜਾਂਦੀ ਹੈ ਅਤੇ ਇੱਕ ਬਰਫ਼ ਵਾਂਗ ਪੂਰੀ ਇਹਦੇ ਉੱਤੇ ਆਪਾਂ ਪੈਦਲ ਤੁਰ ਵੀ ਸਕਦੇ ਹਾਂ। ਜਿਹੜਾ ਮਈ ਤੋਂ ਨਵੰਬਰ ਤੱਕ ਦਾ ਮੌਸਮ ਉਹ ਬੈਸਟ ਗਿਣਿਆ ਜਾਂਦਾ dal lake ਝੀਲ ਦੇ ਵਿੱਚ boating ਕਰਨ ਦਾ ਜਾਂ srinagar ਟ੍ਰਿਪ ਲਈ। ਰੰਗ ਬਿਰੰਗੇ ਜਿਹੜੇ ਸ਼ਿਕਾਰੇ ਜਾਂ ਇਹ ਜਿਹੜੀਆਂ ਬੋਟ ਹੈਗੀਆਂ ਤੁਹਾਡਾ ਮਨ ਮੋਹਦੀਆਂ ਅਤੇ ਤੁਹਾਨੂੰ ਆਪਣੇ ਵੱਲ ਖਿੱਚਦੀਆਂ, ਜਿਹੜੀਆਂ ਤੁਸੀਂ ਜਦੋਂ ਇਹਨਾਂ ਦੇ ਵਿੱਚ ਬਹਿ ਕੇ ਪੂਰੀ dal lake ਦਾ ਚੱਕਰ ਲਗਾਉਂਦੇ ਹੋ, dal lake ਦੇ ਵਿੱਚ ਘੁੰਮਦੇ ਹੋ, ਸਾਰਾ ਕੁਛ ਤੁਹਾਨੂੰ ਵਿੱਚੇ ਹੀ ਜਿਹੜਾ ਹੈਗਾ ਉਪਲਬਧ ਹੁੰਦਾ ਹੈ। ਖਾਣ ਪੀਣ ਦਾ ਸਮਾਨ, ਕਾਹਵਾ ਅਤੇ ਝੀਲ ਦੇ ਵਿੱਚ ਬਣੇ ਹੋਏ ਬਾਜ਼ਾਰ ਤੱਕ ਇਹ ਬੋਟ ਜਾਂਦੀ ਹੈ, ਜਿੱਥੋਂ ਤੁਸੀਂ ਕਿਸੇ ਵੀ ਕਿਸਮ ਦੀਆਂ ਜਿਹੜੀਆਂ ਕਸ਼ਮੀਰੀ ਵਸਤਾਂ ਜਿਵੇਂ ਬਦਾਮ, ਕੇਸਰ, ਹੋਰ ਵੀ ਬਹੁਤ ਸਾਰੇ ਲੇਡੀਜ਼ ਸੂਟ ਵਗੈਰਾ, ਕਸ਼ਮੀਰੀ ਜਿਹੜੇ ਹੈਗੇ ਹੈ ਐਸੈਸਰੀ, ਉਹ ਖਰੀਦ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਅਲੱਗ-ਅਲੱਗ ਸਮਾਨ ਦੀਆਂ ਬੋਟ। ਚਿਕਨ ਖਾਣਾ ਕਿਸੇ ਨੇ, ਮੱਛੀ ਖਾਣੀ ਹੈ ਕਿਸੇ ਨੇ, ਕਾਹਵਾ ਪੀਣਾ ਹੈ, ਪੈਗ ਲਾਉਣ ਦੇ ਸ਼ੌਕੀਨਾਂ ਲਈ ਪੈਗ ਦਾ ਪ੍ਰਬੰਧ ਵੀ ਹੋ ਜਾਂਦਾ।
dal lake ਦੇ ਵਿੱਚ ਘੁੰਮਾ ਘੁੰਮੀ ਕਰਨ ਤੋਂ ਬਾਅਦ ਅਸੀਂ dal lake ਦੇ ਸਾਹਮਣੇ ਬਣੇ ਹੋਏ ਰੈਸਟੋਰੈਂਟ ਦੇ ਵਿੱਚੋਂ ਖਾਣਾ ਖਾਣ ਲਈ ਆ ਗਏ। ਵਧੀਆ ਵਧੀਆ ਤਿੰਨ ਪਰੌਂਠੇ ਅਸੀਂ ਦੋ ਆਦਮੀਆਂ ਨੇ ਖਾਧੇ ਅਤੇ ਉਸ ਤੋਂ ਬਾਅਦ dal lake ਦੇ ਨਾਲ ਨਾਲ ਜਿਹੜੀ ਸੈਰ ਕਰਨੀ ਸ਼ੁਰੂ ਕੀਤੀ ਅਤੇ dal lake 'ਚ ਚੱਲਦੇ ਹੋਏ ਫੁਹਾਰਿਆਂ ਦੇ ਨਾਲ ਨਾਲ dal lake 'ਤੇ ਪੈਂਦਾ ਹੋਇਆ ਪਹਾੜੀਆਂ ਦਾ ਸੋਹਣਾ ਵਿਊ, ਉਹਦਾ ਨਜ਼ਾਰਾ ਲਿਆ। ਤੁਸੀਂ dal lake ਦੇ ਉੱਤੇ ਸਵੇਰੇ ਸ਼ਾਮ ਸੈਰ ਵੀ ਕਰ ਸਕਦੇ ਹੋ। ਇਸ ਲਈ ਤੁਸੀਂ dal lake ਦੇ ਨੇੜੇ ਹੀ ਆਪਣਾ ਕੋਈ ਹੋਟਲ ਜਾਂ ਰੂਮ ਦਾ ਪ੍ਰਬੰਧ ਕਰੋ ਅਤੇ ਸਭ ਤੋਂ ਵਧੀਆ ਜਿਹੜਾ ਹੋਟਲ ਹੈਗਾ ਗੋਲਡਨ ਪਾਮ ਦੀ ਰਤਨ ਜਾਂ ਗੋਲਡਨ ਪਾਏ ਬਾਏ ਰਤਨ, ਜਿਹਦੀ ਵੈਬਸਾਈਟ ਬਣੀ ਹੋਈ ਹੈ। ਤੁਹਾਨੂੰ ਪੱਚੀ ਸੌ ਤਿੰਨ ਹਜ਼ਾਰ ਦੇ ਵਿੱਚ ਇੱਥੇ ਰੂਮ ਮਿਲਦਾ ਹੈ ਅਤੇ ਇਹ dal lake ਤੋਂ ਤਕਰੀਬਨ ਦਸ ਮਿੰਟ ਦੀ ਦੂਰੀ 'ਤੇ ਇਹ ਹੋਟਲ ਬਣਿਆ ਹੋਇਆ, ਬਹੁਤ ਹੀ ਸ਼ਾਨਦਾਰ ਹੋਟਲ ਹੈ ਅਤੇ ਇੱਥੋਂ ਤੁਸੀਂ ਸਵੇਰੇ ਸ਼ਾਮ। ਅਤੇ ਇਸ ਸਮੇਂ ਕਸ਼ਮੀਰ ਦੀ srinagar ਦੀ ਖਿੱਚ ਦਾ ਜਿਹੜਾ ਕੇਂਦਰ ਟੂਲਿਪ ਗਾਰਡਨ ਤੁਸੀਂ ਅਗਲੇ ਭਾਗ ਦੇ ਵਿੱਚ ਵੇਖੋਗੇ। ਦੋਸਤੋ, ਇਹ ਅਗਲਾ ਭਾਗ ਬਿਲਕੁਲ ਮਿਸ ਨਾ ਕਰਨਾ। ਇਹਦਾ ਤੁਹਾਨੂੰ ਸਹੀ ਸਮਾਂ ਕਦੋਂ ਇਹ ਵੇਖਣਾ, ਸਾਰੀ ਜਾਣਕਾਰੀ ਉਸ ਭਾਗ 'ਚ ਦੇਵਾਂਗੇ। Thank you, bye bye.